ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ RANA TV ਤੇ। ਜੇ ਤੁਸੀਂ ਸਾਡਾ YouTube channel subscribe ਨਹੀਂ ਕੀਤਾ ਤਾਂ ਮੇਰਾ ਭਰਾ YouTube ਤੇ ਜਾ ਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। Facebook ਤੇ ਬਈ RANA TV ਆ, ਉੱਥੇ ਜਾ ਕੇ ਮੇਰਾ ਭਰਾ ਫੋਲੋ ਕਰ ਲਓ। ਐਡ ਨੰਬਰ ਵੀ ਥੱਲੇ ਸਾਡੇ ਸਕਰੀਨ ਤੇ ਚੱਲਦੇ ਆ। ਕੋਈ ਵੀ ਐਡ ਕਰਵਾਉਣੀ ਆ, ਸਾਨੂੰ ਇਹਨਾਂ ਨੰਬਰਾਂ 'ਤੇ ਸੰਪਰਕ ਕਰ ਸਕਦੇ ਆ। ਤੇ ਅੱਜ ਬਈ ਅਸੀਂ ਆਪਣੇ ਪਿੰਡ ਸੁਖਾਨੰਦ, ਜ਼ਿਲ੍ਹਾ ਸਾਨੂੰ ਮੋਗਾ ਲੱਗ ਜਾਂਦਾ, ਤਹਿਸੀਲ ਸਾਨੂੰ ਬਾਘਾ ਪੁਰਾਣਾ ਲੱਗ ਜਾਂਦੀ ਹੈ। ਤੇ ਅੱਜ ਬਈ ਤੁਹਾਨੂੰ ਘਰੇਲੂ ਝੋਟੀ ਜੋ ਤੁਸੀਂ ਸਕਰੀਨ ਤੇ ਦੇਖ ਰਹੇ ਆ, ਬਾਈ ਦੀ ਘਰੇਲੂ ਝੋਟੀ ਆ ਘਰ ਦੀ। ਤੇ ਤੁਸੀਂ ਦੇਖ ਲਓ ਬਾਈ, ਬਹੁਤ ਸੋਹਣੀ ਝੋਟੀ ਆ, ਕੱਦ ਕਾਠ ਝੋਟੀ ਦਾ ਬਾਕਮਾਲ ਆ ਬਾਈ। ਤੇ ਕੁੰਡਾ ਸਿੰਗ ਆ ਬਈ, ਸਿੰਗ ਕੁੰਡੇ ਸਿੰਗ ਦੀ ਆ ਝੋਟੀ। ਤੇ ਬਾਕੀ ਬਾਈ ਦੱਸਦਾ ਬਈ ਦੰਦਾਂ 'ਚ ਹੀ ਆ ਝੋਟੀ। ਤੇ ਥਣ ਥੁਣ ਤੁਸੀਂ ਦੇਖ ਸਕਦੇ ਆ, ਪਿੱਠ ਪੁੜਾ ਤੁਸੀਂ ਦੇਖ ਸਕਦੇ ਆ, ਖੁੱਲੇ ਅੰਗਾਂ ਪੈਰਾਂ ਦੀ ਝੋਟੀ ਆ ਬਾਈ। ਤੇ ਹਵਾਨਾ ਤੁਸੀਂ ਦੇਖ ਸਕਦੇ ਆ, ਹਵਾਨਾ ਬਹੁਤ ਸੋਹਣਾ ਬਈ ਹਜੇ। ਬਾਕੀ ਬਈ ਹਜੇ 10 ਦਿਨਾਂ ਦੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ ਤੁਸੀਂ। ਤੇ ਵੇਲਵਾਡੀ ਦੀ ਤੇ ਕੱਦ ਕਾਠ ਦੀ ਬਹੁਤ ਸੋਹਣੀ ਆ ਬਈ ਝੋਟੀ। ਤੇ ਬਾਕੀ ਸਿੰਗ ਸੁੰਗ ਬਈ ਸੋਹਣਾ ਹੈ। ਤੇ ਬਾਕੀ ਬਈ ਮੂੰਹ ਮੱਥੇ ਦੀ ਵੀ ਸੋਹਣੀ ਆ ਬਈ ਝੋਟੀ, ਤੁਸੀਂ ਦੇਖ ਸਕਦੇ ਆ। ਤੇ ਹਜੇ 10 ਦਿਨ ਲੈਣੇ ਆ ਝੋਟੀ ਨੇ, ਹਜੇ 10 ਦਿਨਾਂ 'ਚ ਕਰਮ ਵਾਲੀ ਨੇ ਆਪਦਾ ਹਵਾਨਾ ਪੂਰਾ ਤਿਆਰ ਕਰ ਜਾਣਾ। ਤੇ ਬਈ ਬਾਈ ਦਾ ਫੋਨ ਨੰਬਰ ਡਿਸਪਲੇ ਤੇ ਚੱਲੀ ਜਾਂਦਾ, ਜੇ ਕੋਈ ਹੋਰ ਡਿਟੇਲ ਪੁੱਛਣੀ ਆ ਤੁਸੀਂ ਬਾਈ ਨਾਲ ਫੋਨ ਤੇ ਕੰਟੈਕਟ ਕਰ ਸਕਦੇ ਆ। ਤੇ ਠੰਡੀ ਸੀਲ ਬਈ ਪੂਰੀ ਆ, ਤੁਸੀਂ ਦੇਖ ਸਕਦੇ ਆ ਬਾਈ ਹੱਥ ਮਾਰੀ ਜਾਂਦਾ, ਕੋਈ ਉਹੋ ਜਿਹਾ ਚੱਕਰ ਨਹੀਂਗਾ। ਤੇ ਮੁੱਲ ਬਾਈ ਬਾਈ ਨੇ ਫੋਨ ਤੇ ਹੀ ਕਰਨਾ, ਤੇ ਤੁਸੀਂ ਬਾਈ ਨਾਲ ਫੋਨ ਤੇ ਡਿਟੇਲ ਲੈ ਕੇ ਬਾਈ ਨਾਲ ਸੌਦਾ ਫੋਨ ਤੇ ਕਰ ਸਕਦੇ ਆ। ਤੇ ਇੱਕ ਮੇਰਾ ਭਰਾ ਸਾਡੀ ਵੀਡੀਓ ਨੂੰ ਲਾਇਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ, ਇੰਨੇ ਨਾਲ ਵੀ ਸਾਡਾ ਹੌਸਲਾ ਬਣਿਆ ਰਹਿੰਦਾ। ਤੇ ਮਿਲਦੇ ਹਾਂ ਬਈ ਨਵੀਂ ਵੀਡੀਓ ਦੇ ਨਾਲ, ਧੰਨਵਾਦ।